ਇਹ ਜਗ੍ਹਾ ਜਿਹੜੀ ਸੀ, ਕਿਸੇ ਟਾਈਮ ਅਸ਼ੋਕਾ ਟਾਕੀ ਇੱਥੇ ਹੁੰਦੀ ਸੀ ਔਰ ਸਕੂਲ ਦੇ ਸਾਹਮਣੇ ਜਿਹੜੀ ਸੀ, ਇਹ ਨਟਰਾਜ ਹੋਟਲ ਹੁੰਦਾ ਸੀ। ਇਹ ਉਹ ਜਗ੍ਹਾ ਨੂੰ ਸਾਰੀ ਨੂੰ ਸਾਂਝੀ ਨੂੰ ਢਾਹ ਦਿੱਤਾ, ਅਸ਼ੋਕਾ ਹੋਟਲ ਢਾਹ ਦਿੱਤਾ, ਜਿਹੜਾ ਹੋਟਲ ਨਟਰਾਜ ਉਹ ਵੀ ਢਾਹ ਦਿੱਤਾ, ਇਹ ਪਲੋਟ ਹੁਣ ਬਣ ਗਿਆ।
ਅਲੈਗਜ਼ੈਂਡਰਾ ਸਕੂਲ ਦੇ ਸਾਹਮਣੇ।
ਬਿਲਕੁਲ, ਬਿਲਕੁਲ। ਔਰ ਇਹਦੀ ਤਹਿ ਤੱਕ ਹੁਣ ਅਸੀਂ ਜਾ ਰਹੇ ਹਾਂ। ਤੁਹਾਨੂੰ ਆਉਣ ਵਾਲੇ ਟਾਈਮ 'ਚ ਸ਼ਾਇਦ ਥੋੜ੍ਹਾ ਜਿਹਾ ਟਾਈਮ ਲੱਗੇ, ਦਿਓ ਸਾਨੂੰ। ਇਹ ਮਹੰਤਾਂ ਦੀ ਜਗ੍ਹਾ ਹੈ, ਇਹ ਮਹੰਤਾਂ ਦੀ ਜਗ੍ਹਾ ਹੈ।
ਨੰਬਰੀ ਥਾਂ ਨਹੀਂ ਹੈ।
ਹਾਂ, ਇਹ ਮਹੰਤਾਂ ਦੀ ਜਗ੍ਹਾ। ਮੈਂ ਹੁਣ ਗੱਲ ਉਸ ਤਰ੍ਹਾਂ ਹੀ ਕਰਾਂ, ਬਸ ਤੁਹਾਨੂੰ ਇੰਨਾ ਇਸ਼ਾਰਾ ਦਿੰਦਾ, ਸਾਡੇ ਕਾਗਜ਼ ਹੱਥ ਆ ਲੈਣ ਦਿਓ, ਤੁਹਾਨੂੰ ਉਹ ਵੀ ਕੱਢ ਕੇ ਵਿਖਾਵਾਂਗੇ। ਇਹ ਗਲਤ ਜੋ ਹੋ ਰਿਹਾ, ਉਹ ਹੋ ਰਿਹਾ। ਉੱਥੇ ਹੋਟਲ ਬਣ ਰਿਹਾ, ਉਹਦੀ ਸ਼ਿਕਾਇਤ ਆਪਾਂ ਕਾਫੀ ਚਿਰ ਪਹਿਲਾਂ ਦੀ ਕੀਤੀ ਸੀ ਵੀ ਬਣ ਰਿਹਾ ਹੋਟਲ। ਆਹ ਤੁਹਾਡੇ ਥੋੜ੍ਹੇ ਦਿਨ ਹੋਏ ਆ, 15-20 ਦਿਨ ਹੋਏ ਹੋਣੇ ਆ, ATP ਪਰਮਿੰਦਰ ਜਿਹੜਾ ਉਹ ਕਾਰਵਾਈ ਕਰਕੇ ਨਾਮ ਖਾਨਾ ਪੂਰਤੀ ਵੀ ਜਿਵੇਂ ਹੁੰਦਾ ਨਾ ਉਹ ਮਾੜੀ ਮੈਂ ਨੋਂਦਰਾ ਮਾਰਨੀ ਹੈ, ਮਾੜੇ ਮਾੜੇ ਕਰਕੇ ਤੇ ਘਰ ਆਏ। ਤੁਸੀਂ ਹੁਣ ਜਾ ਕੇ ਚੈੱਕ ਕਰਿਓ, ਉਹ ਬਣ ਕੇ ਫਿਰ ਤਿਆਰ ਹੋ ਗਿਆ। ਇਹ ਹਾਲ। ਔਰ ਹੋਟਲ ਵਧਾ ਦੇ ਉੱਤੇ ਪਾਇਆ, ਵਧਾ ਪਾ ਕੇ ਉਹਦੇ ਉੱਤੋਂ ਕੰਧ ਸੁੱਟੀ, ਉਹ ਰਾਜੀਨਾਮਾ ਯੋਗ ਹੀ ਨਹੀਂ ਹੈ। ਉਹ ਰਾਜੀਨਾਮਾ ਯੋਗ ਹੀ ਨਹੀਂ ਹੈਗਾ। ਉਹ ਕਿਸੇ ਵੀ ਕੀਮਤ ਤੇ ਰਾਜੀਨਾਮਾ ਵੀ ਫੀਸ ਭਰ ਕੇ ਵੀ ਪਾਸ ਕਰ ਲੈ, ਨਹੀਂ ਹੋਣਾ, ਉਹਦਾ ਢੋਣਾ ਹੀ ਬਣਦਾ ਹੈ। ਔਰ ਦੇਖਿਓ ਇਹ ਕੀ ਕਰਦੇ, ਤੁਸੀਂ ਆਪ ਜਾ ਕੇ ਹੁਣ ਮੌਕੇ ਤੇ ਚੈੱਕ ਕਰਿਓ। ਉਹ ਜਿਹੜਾ ਥੋੜ੍ਹਾ ਜਿਹਾ ਨੋਂਦਰਾ ਜਿਹਾ ਮਾਰ ਕੇ ਢਾਇਆ ਸੀ, ਉਹ ਵੀ ਬਣ ਕੇ ਤਿਆਰ। ਔਰ ਉੱਤੇ ਦੋ ਕਮਰੇ ਵੱਧ ਪਾ ਲਏ ਹੁਣ, ਜੋ ਪਹਿਲਾਂ ਬਣਿਆ ਸੀ, ਉਹ ਤੋਂ ਦੋ ਕਮਰੇ ਵੱਧ ਪਾ ਲਏ ਉਹਨਾਂ।
ATP ਨੂੰ ਮੋਟੀ ਫੀਸ ਚੱਲ ਗਈ।
ਇਹ ਪੁਰਾਣਾ ATP ਪੈਸੇ ਚੁੱਕਿਆ ਜੇ, ਮੈਂ ਮੂੰਹ ਤੇ ਗੱਲ ਕਰਦਾ ਵੀ ਪੁਰਾਣਾ ATP ਜਿਹੜਾ ਰਿਟਾਇਰ ਹੋ ਗਿਆ।
ATP ਕਿਹੜਾ ਸੀ?
ਮੈਂ ਨਾਂ ਨਹੀਂ, ਬਸ ਇੰਨਾ ਹੀ ਤਾਂ ਹੁੰਦਾ, ਪੁਰਾਣਾ ATP ਜੋ ਰਿਟਾਇਰ ਹੋ ਗਿਆ, ਉਹ ਪੈਸੇ ਚੁੱਕ ਕੇ ਲੈ ਗਿਆ ਜੇ। ਔਰ ਹੁਣ ਵਾਲਿਆਂ ਨਾਲ ਗੰਢ ਤਰੁੱਪ ਚੱਲ ਰਹੀ ਵੀ ਹੈ, ਜਿਹੜਾ ਲਾਅ ਲਿਹਾਜ਼ ਕਿੰਨਾ ਚੱਲਿਆ, ਡਿਪਾਰਟਮੈਂਟ ਨੂੰ ਨਹੀਂ ਮਿਲਦਾ ਪਿਆ ਪੈਸਾ, ਲੇਕਿਨ ਅਧਿਕਾਰੀਆਂ ਦੀ ਜੇਬਾਂ 'ਚ ਜਾ ਰਿਹਾ।
MTP ਕਿਹੜੇ ਨੇ ਉੱਥੇ?
MT ਮਿਹਰਬਾਨ ਸਿੰਘ ਜੀ।
ਤਾਂ ਮਿਹਰਬਾਨ ਸਿੰਘ ਦੀ ਪੂਰੀ ਮਿਹਰਬਾਨੀ।
ATP ਹੈ ਪਰਮਿੰਦਰ ਜੀ।
ਮਿਹਰਬਾਨ ਸਿੰਘ ਦੀ ਇੰਨੀ ਮਿਹਰਬਾਨੀ ਕਿਉਂ ਹਰ
ਚਲੋ, ਹਰ ਥਾਂ ਮਿਹਰਬਾਨੀ ਕਹਿੰਦੇ, ਹੁਣ ਉੱਤੇ ਅਧਿਕਾਰੀ ਵੇਖਣ ਨਾ, ਇਹਦੀ ਮਿਹਰਬਾਨੀ ਕਦੋਂ ਖਤਮ ਹੋਣੀ ਹੈ।
ਤਾਂ ਹੁਣ ਇਹਦੇ ਤੇ ਕੀ ਕਾਰਵਾਈ ਕਰਨਾ ਚਾਹੁੰਦੇ? ਕਿਉਂਕਿ ਨੰਬਰੀ ਥਾਂ ਤੋਂ ਬਿਨਾਂ ਹੀ ਇਲੀਗਲ ਸਾਰੀ
ਦੇਖੋ, ਮੈਂ ਤੁਹਾਨੂੰ ਇਸ਼ਾਰਾ ਦਿੱਤਾ ਆ, ਕਾਗਜ਼ ਜਦੋਂ ਆ ਗਏ ਫਿਰ ਮੈਂ ਉਹਦਾ ਕਾਨੂੰਨੀ ਪੱਖ ਵੱਲੋਂ ਵੀ ਤੁਰ ਪਾਂਗਾ, ਚਿੰਤਾ ਨਾ ਕਰੋ। ਇਸ ਗੱਲ ਦੇ ਉੱਤੇ ਲੱਗੇ ਹੋਏ ਆ ਆਪਾਂ, ਤਹਿ ਤੱਕ ਜਾਵਾਂਗੇ। ਇਹ ਚੋਰ ਮੋਰੀਆਂ ਹੀ ਬੰਦ ਕਰਾਉਣੀਆਂ ਤਾਂ ਕਿ ਖਜ਼ਾਨੇ 'ਚ ਪੈਸਾ ਜਾਵੇ, ਲੋਕਾਂ ਦੇ ਭਲੇ ਦੇ ਕੰਮ ਹੋਣ। ਸਰਕਾਰ ਕੁਝ ਕਰਨਾ ਚਾਹੁੰਦੀ ਆ, ਸਰਕਾਰ ਕੁਝ ਕਰ ਸਕੇ, ਪਰ ਇਹ ਅਧਿਕਾਰੀ ਜਿਹੜੇ ਸਰਕਾਰ ਨੂੰ ਗੁੰਮਰਾਹ ਕਰ ਰਹੇ ਆ, ਸਰਕਾਰ ਨੂੰ ਚਾਹੀਦਾ ਇਹਨਾਂ ਅਧਿਕਾਰੀਆਂ ਦੀ ਖਬਰ ਲਵੇ।